ਕੀ ਵੇਖੀ ਨਾ ਸਿਮਰ?
ਉਹ ਬਾਈ ਯਾਰ, ਆਹ ਕੀ ਕਰਤਾ ਸਵਰਾ? ਇਹ ਵੀ ਸਵਰਾਜ ਆ, ਆਹ ਵੀ ਸਵਰਾਜ ਆ, ਰੰਗ ਹੀ ਬਦਲਿਆ। ਕੀ ਕੀਤਾ ਇਹਨਾਂ ਨੇ ਯਾਰ?
ਕੀ ਕੀਤਾ?
ਹਾਂ।
ਦੱਸਾਂ ਤੈਨੂੰ?
ਦੱਸ ਬਾਈ।
ਐਡਾ ਮਤਲਬ ਟਰੈਕਟਰਾਂ 'ਚ ਤੈਨੂੰ ਫਰਕ ਨਹੀਂ ਦਿਸ ਰਿਹਾ?
ਬਾਈ ਯਾਰ, ਕੁਛ ਵੀ ਨਿਕਲਾ, ਰੰਗ ਬਦਲਿਆ, ਮੈਂ ਤਾਂ ਆਹੀ ਲਊਂਗਾ ਯਾਰ।
ਓਏ ਆ ਨਾਲ ਆ ਨਵੀਂ ਲੇਟੈਸਟ ਜਿਹੜੀ ਤਕਨੀਕ ਆ, ਪ੍ਰੋਟੈਕ ਆ, NGT new generation tractor ਆ ਭਰਾਵਾ ਇਹ।
ਅੱਛਾ।
ਇਹ ਲੈ ਲਾ। ਇਹਦੇ ਚ ਕੀ ਆ? ਇਹਦੇ ਚ ਆ ਇੰਜਣ ਸੇਮ ਰੱਖਿਆ ਇਹਦੇ ਚ, ਆ ਰੰਗ ਟੈਂਗੋ ਕਲਰ ਦੇ ਵਿੱਚ ਆ ਗਿਆ। ਆਹ ਹਿੱਸਾ ਦੇਖ ਤੇ ਕਿੰਨਾ ਨਿੱਗਰ ਕਰਤਾ। ਉਹਦੇ ਚ ਦੇਖ, ਪੁਰਾਣੇ ਚ ਹੈ ਨਹੀਂ ਸੀਗਾ।
ਉਹ ਅੱਛਾ, ਫਰਕ ਤਾਂ ਹੈਗਾ ਬਾਈ।
ਆ ਜਾ, ਆ ਜਾ, ਆ ਜਾ, ਇੱਧਰ ਆ ਜਾ। ਇਹ ਸਾਰੇ ਜਾਣਦੇ ਆ, ਤੁਸੀਂ ਸਾਰੇ ਜੇ ਦੇਖਿਆ ਹੋਊਗਾ ਟਰੈਕਟਰ ਨੂੰ।
ਨਹੀਂ, ਮੈਨੂੰ ਪਤਾ ਪਹਿਲਾਂ ਪਤਾ ਨਹੀਂ ਲੱਗਾ ਬਾਈ।
ਆਹ ਨਹੀਂ ਤੈਨੂੰ ਦੀਂਦਾ? ਮੱਥੇ ਨਹੀਂ ਵੱਜਿਆ ਤੇਰੇ ਆਹ ਪਲੇਟਫਾਰਮ ਐਡਾ?
ਉਹ ਹਾਂ ਬਾਈ ਯਾਰ, ਜਮਾਂ ਹੀ ਵਾਕਾ।
ਆ ਮੂਰੇ ਹੀਟ ਗਾਰਡ ਦਿੱਤੇ ਵੇ ਆ, ਉਹਦੇ ਚ ਹੈਗੇ ਸੀ?
ਨਹੀਂ, ਹੈ ਨਹੀਂ ਬਾਈ।
ਇਹਦੀ ਟੈਂਕੀ ਪਲਾਸਟਿਕ ਉਹਦੀ ਫਾਈਬਰ ਦੀ ਕਰਤੀ ਆ ਜਿਹੜੀ 70 ਲੀਟਰ ਦੀ।
ਮੈਂ ਤਾਂ ਕੱਲਾ ਵੇਖੀ ਰੰਗ ਸੀ।
ਰੰਗ ਦੇਖ ਕੇ ਤੂੰ ਅੰਦਾਜ਼ਾ ਲਾ ਲਿਆ।
ਹੋਰ ਬਾਈ ਯਾਰ।
ਆਹ ਦੇਖ ਇਹਦੇ, ਆਹ ਦੇਖ, ਕਾਰਾਂ ਵਾਂਗੂ ਪੈਡਲ ਦਿੱਤੇ ਇਹਦੇ। ਆਹ ਜਿਹੜੇ ਕਹਿ ਦਿੰਦੇ ਆ ਵੱਡੇ ਟਰੈਕਟਰਾਂ ਦੇ ਆ ਬ੍ਰਾਂਡਾਂ ਚ ਆਉਂਦੇ ਆ, ਆਹ ਦੇਖ, ਇਹ ਦੇ ਨਹੀਂ ਸਕਦੇ।
ਹਾਏ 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 ਹਾਏ
ਆਹ ਦੇਖ, ਸਾਰੇ ਲਾਂਭੇ ਲਾਤੇ ਆ।
ਬਾਈ ਯਾਰ, ਕਮਾਲ ਕਰਤੀ ਯਾਰ।
ਤੂੰ ਹੋਰ ਚੀਜ਼ ਦੇਖ, ਇੱਧਰ ਆ ਜਾ, ਤੈਨੂੰ ਹੋਰ ਦਿਖਾਉਣ।
ਉਹ ਮੈਂ ਤਾਂ ਦੇਖਿਆ ਹੀ ਹੋਣਾ ਬਾਈ ਯਾਰ।
ਆ ਜਾ ਫਿਰ। ਆ ਤੂੰ ਆਹ ਹਿੱਸਾ ਨਹੀਂ ਦੇਖਿਆ ਇਹਦਾ? ਪਿੱਛੋਂ ਕਰਾਰੋ ਦਾ ਹਿੱਸਾ ਕਰਿਆ ਵਿਆ। ਆ 540 ਇਕੋਨਮੀ ਦਾ ਸਟੈਂਡਰਡ ਪੀਟੀ ਹੁੰਦੀ ਆ।
ਅੱਛਾ ਯਾਰ।
ਹੁੱਕ ਵੇਖ ਕਿੰਨੀ ਹੈਵੀ ਕਰਤੀ ਇਹਨਾਂ ਨੇ, 2500 ਕੇਜੀ ਦੀ ਲਿਫਟ ਕਪੈਸਿਟੀ ਕਰਤੀ ਇਹਦੀ। ਤੇ ਆਹ ਦੇਖ, ਆਹ ਇਹ ਤੇ ਜ਼ੋਰ ਲੱਗਦਾ ਸੀ ਪਹਿਲਾਂ ਵਾਲੇ ਤੇ, ਆਹ ਚੱਕਣ ਤੇ ਲਿਫਟ, ਜੇ ਆਪਾਂ ਕੋਈ ਇੰਪਲੀਮੈਂਟ ਪਾਉਣੇ ਇਕੱਲੇ ਆ। ਆਹ ਦੇਖ ਇੱਧਰ, ਆਹ ਹਿੱਸਾ ਦਿਖਾ।
ਹੂੰ ਹੂੰ ਹੂੰ
ਆਹ ਦੇਖ ਲੈ, ਲੈ ਤੇ ਸਿੱਧੀਆਂ ਟਿਊਬਾਂ, ਉਹ ਦੇਖ ਕਰਾਰੋ ਤੇ ਆਹ ਕਿੱਥੇ ਆ।
ਮੈਂ ਤਾਂ ਮੂਹਰੋਂ ਹਿੱਸਾ ਦੇਖੀ ਗਿਆ ਬਾਈ ਯਾਰ।
ਸਾਰੇ ਦੁੱਖ ਤੋੜ ਤੇ ਬਾਈ, ਇੱਕ ਵੱਡਾ ਦੁੱਖ ਤੈਨੂੰ ਉਹ ਵੀ ਨਹੀਂ ਪਤਾ ਲੱਗਿਆ ਕੀ ਤੋੜਿਆ ਗਿਆ ਇਹਨਾਂ ਨੇ। ਆਹ ਦੇਖ, ਆਹ ਕੀ ਆ? ਇਹਨੂੰ ਕੀ ਕਹਿੰਦੇ ਆ? ਇਹਨੂੰ ਸਲਿੱਪ ਗੇਅਰ ਕਹਿੰਦੇ, ਡਿਫਰੈਂਸ਼ੀਅਲ ਲੌਕ। ਇਹਦੇ ਲੱਭੀ ਮਾੜਾ ਜਿਹਾ ਹੈਗਾ ਕਿਤੇ? ਦੇਖ ਤੈਨੂੰ ਦੇ।
ਬਾਈ ਯਾਰ, ਕੁਛ ਵੀ ਨਹੀਂ ਇਹਦੇ ਤਾਂ।
ਤੇ ਫੇਰ ਤੂੰ ਕਿਹੜਾ ਕਿਹੜਾ ਲਏਂਗਾ ਹੁਣ ਟਰੈਕਟਰ ਦੱਸ? ਇੰਨੀਆਂ ਖੂਬੀਆਂ ਗਿਣਾ ਤੀਆਂ ਤੈਨੂੰ।
ਬਾਈ ਯਾਰ, ਬਾਈ ਲੈਣਾ ਤਾਂ ਆਹੀ, ਪਰ ਮੈਂ ਆਹੀ ਲੈਣ ਦਾ ਇਰਾਦਾ ਸੀ ਪੁਰਾਣਾ, ਹੁਣ ਮੈਂ ਕਿਹਾ ਝੋਟਾ ਹੀ ਲੈਣਾ ਇਹ, ਇਹੀ ਲਊਂਗਾ ਹੁਣ ਤਾਂ।
ਆਹ ਲੈਣਾ ਖੇਤਾਂ ਦਾ ਰਾਜਾ।
ਖੇਤਾਂ ਦਾ ਰਾਜਾ ਬਾਈ ਇਹ।
ਠੀਕ ਆ, ਲੈ ਵੀ ਆਹ ਤਾਂ ਕਰਾ ਦੀ ਸਿਮਰ ਨੂੰ ਸਾਰੀ ਜਾਣਕਾਰੀ, ਤੇ ਬਾਕੀ ਆਪਣੇ ਚੈਨਲ ਤੇ ਫੁੱਲ ਵੀਡੀਓ ਆ ਗਈ ਹੈ, ਜਾ ਕੇ ਤੁਸੀਂ ਦੇਖ ਸਕਦੇ ਹੋ। ਧੰਨਵਾਦ।